ਸੀ ਹੁਣੀ। ਇਹ ਦੇਖੋ, ਇਹ ਸ਼ਾਈਨ ਬਲੀਚ ਆ ਗਈ।
ਠੀਕ ਹੈ।
ਸ਼ਾਈਨ ਬਲੀਚ ਦੇ ਉੱਤੇ ਐਮ ਆਰ ਪੀ ਚੈੱਕ ਕਰੋ ਤੁਸੀਂ, ਨੱਬੇ ਰੁਪਏ ਐਮ ਆਰ ਪੀ ਹੈ, ਚੌਵੀ ਪੰਜ 'ਚ ਬਣੀ ਹੈ, ਛੱਬੀ ਤੱਕ ਵੈਲਿਡ ਹੈ।
ਓਕੇ ਵੀਰੇ।
ਕਿੰਨੇ ਦਾ ਪੀਸ ਪੈਣਾ? ਤੇਤੀ ਰੁਪਏ ਦਾ। ਕੌਮ ਸਟ੍ਰੇਟਨਰ, ਆਪਾਂ ਹੇਅਰ 'ਚ ਕੌਮ ਕਰਾਂਗੇ ਨਾ, ਹੇਅਰ ਸਟ੍ਰੇਟ ਹੋ ਜਾਣਗੇ।
ਹਾਂਜੀ,
ਕਿੰਨੇ ਦਾ ਪੈਣਾ? ਦੋ ਸੌ ਸੱਠ ਰੁਪਏ ਦਾ ਪੀਸ।
ਓਕੇ, ਵੈਸੇ
ਬਾਜ਼ਾਰੋਂ ਤੁਸੀਂ ਪੰਦਰਾਂ ਸੌ ਰੁਪਏ ਦਾ ਪੀਸ ਲੈਂਦੇ ਹੋ। ਆਹ ਦੇਖੋ, ਟਿਊਬਾਂ ਆ ਗਈਆਂ।
ਇਹ ਕੀ ਚੀਜ਼ ਆ?
ਇਹ ਸਰਦੀ ਹੈ, ਰਜਾਈਆਂ 'ਚ ਰੱਖਣ ਨੂੰ ਤੁਹਾਨੂੰ ਪਤਾ ਗਰਮੈਸ਼ ਚਾਹੀਦੀ ਹੈ।
ਅੱਛਾ, ਇਹ ਆਈਟਮਾਂ ਵੀ ਆਉਂਦੀਆਂ ਨੇ?
ਹੋਰ ਹੁਣ ਤੁਹਾਨੂੰ ਪਤਾ ਠੰਡ ਜ਼ਿਆਦੀ ਪੈਣੀ ਹੈ ਐਤਕੀ, ਜਲਦੀ ਸਟਾਰਟ ਹੋ ਗਈ ਠੰਡ।
ਹੋ ਗਈ।
ਤੇ ਟਿਊਬਸ ਹਰੇਕ ਘਰ 'ਚ ਚਾਹੀਦੀ ਹੈ।
ਕੀ
ਹਨਾ? ਕਿੰਨੇ ਦੀ ਪੈਣੀ? ਪੈਂਹਠ ਰੁਪਏ ਦੀ। ਨਾਲ ਤੁਹਾਨੂੰ ਇਹਦੇ ਵਾਇਰ ਮਿਲੇਗੀ ਜਿਹਦੇ ਨਾਲ ਗਰਮ ਕਰਨੀ ਤੁਸੀਂ। ਬਾਜ਼ਾਰੋਂ ਤੁਸੀਂ ਦੋ ਸੌ ਰੁਪਏ ਦੀ ਲੈਣੀ ਹੈ, ਡੇਢ ਸੌ ਰੁਪਏ ਦਾ ਕਿਤੇ ਨਹੀਂ ਨਾ ਗਿਆ, ਪੈਂਹਠ ਰੁਪਏ ਦਾ ਪੀਸ ਹੈ।
ਹੂੰ
ਇਹ ਵੈਲਵਟ ਹੈਗੀ, ਇਹਦੇ 'ਚ ਨਾ ਹੱਥ ਪੈ ਜਾਂਦਾ ਐਦਾਂ।
ਓਕੇ।
ਇਹਦੇ ਵਿੱਚ ਹੱਥ ਪੈ ਜਾਂਦਾ, ਇੱਥੇ ਵਾਇਰ ਲੱਗਦੀ ਹੈ, ਉਹਦੇ ਨਾਲ ਗਰਮ ਹੋ ਜਾਂਦੀ ਟਿਊਬ ਪੂਰੀ।
ਓਕੇ, ਚਾਰਜ ਕਰ ਸਕਦੇ ਇਹਨੂੰ?
ਹਾਂ, ਚਾਰਜ ਹੁੰਦੀ ਹੈ।
ਮੋਟਰਸਾਈਕਲ ਤੇ ਬੰਨ ਕੇ ਜਿਵੇਂ ਮਰਜ਼ੀ।
ਹੋਰ ਆ ਭਾਜੀ, ਥ੍ਰੀ ਇਨ ਵਨ ਸਟ੍ਰੇਟਨਰ ਹੈ। ਕਿੰਨੇ ਦਾ ਪੈਣਾ? ਡੇਢ ਸੌ ਰੁਪਏ ਦਾ।
ਠੀਕ ਆ ਬਾਈ।
ਸਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਤੇ ਆ ਜਾਓ, ਤੁਹਾਨੂੰ ਹੋਤਾ ਹੀ ਅੱਜ ਕਾਸਮੈਟਿਕ ਦਾ ਸਮਾਨ, ਸਾਗਰ ਕੋਲੇ ਹੋਰ ਸਮਾਨ ਨਵਾਂ ਆਇਆ। ਹਾਂਜੀ ਵੀਰੇ, ਹੁਣ
ਕਿੱਦਾਂ ਬਾਈ, ਠੀਕ ਹੋ?
ਸਾਗਰ ਭਾਈ, ਇਹ ਸਾਡੇ ਸਭ ਪੰਜਾਬ ਦੇ ਸਨ।
ਕੀ ਬਾਤ ਹੈ! ਕਿਹੜੀ ਕੰਪਨੀ ਤੋਂ?
ਭਾਈ, ਇੱਕ ਮਿੰਟ।
ਠੀਕ ਹੈ। ਇਹ ਦੇਖੋ, ਇਹ ਭਾਜੀ ਥ੍ਰੀ ਇਨ ਵਨ ਸਟ੍ਰੇਟਨਰ ਹੈ। ਕਿੰਨੇ ਦਾ ਪੈਣਾ? ਡੇਢ ਸੌ ਰੁਪਏ ਦਾ।
ਓਕੇ ਵੀਰੇ।
ਓਕੇ ਰਿਪੋਰਟ ਹੈ। ਇਹ ਵੱਡਾ ਆ ਗਿਆ।
ਓਕੇ।
ਕਿੰਨੇ ਦਾ ਪੈਣਾ? ਤਿੰਨ ਸੌ ਰੁਪਏ ਦਾ।
ਠੀਕ ਆ ਬਾਈ।
ਸਹੀ ਹੋ ਗਿਆ। ਇੱਕ ਤੁਹਾਡੇ ਆਸ਼ੀਰਵਾਦ ਨਾਲ ਨਾ ਕੋਮ ਸਟ੍ਰੇਟਨਰ ਲੈ ਕੇ ਆਏ ਸੀ ਆਪਾਂ, ਜਦੋਂ ਤੁ- ਪਿਛਲੀ ਵਾਰੀ ਵੀ ਡਿਮਾਂਡ ਹੋਈ ਸੀ। ਸ਼ੇਰ ਕੋਮ ਸਟ੍ਰੇਟਨਰ ਨਹੀਂ। ਇਹ ਦੇਖੋ, ਕੋਮ ਸਟ੍ਰੇਟਨਰ ਹੈ। ਆਪਾਂ ਹੇਅਰ ਕੋਮ ਕਰਦੇ ਆ ਨਾ, ਸਟ੍ਰੇਟ ਹੋ ਜਾਣਗੇ ਵਾਲ।
ਹਾਂ ਹਾਂ
ਚੈੱਕ ਕਰੋ ਕੋਮ ਸਟ੍ਰੇਟਨਰ। ਇਹ ਦੇਖੋ ਕੋਮ ਸਟ੍ਰੇਟਨਰ, ਆਪਾਂ ਹੇਅਰ 'ਚ ਕੋਮ ਕਰਾਂਗੇ ਨਾ, ਹੇਅਰ ਸਟ੍ਰੇਟ ਹੋ ਜਾਣਗੇ।
ਹਾਂਜੀ,
ਕਿੰਨੇ ਦਾ ਪੈਣਾ? ਦੋ ਸੌ ਸੱਠ ਰੁਪਏ ਦਾ ਪੀਸ।
ਓਕੇ, ਵੈਸੇ
ਬਾਜ਼ਾਰੋਂ ਤੁਸੀਂ ਪੰਦਰਾਂ ਸੌ ਰੁਪਏ ਦਾ ਪੀਸ ਲੈਂਦੇ ਹੋ।
ਬਹੁਤ ਫਰਕ ਹੈ ਯਾਰ।
ਸਿਰਫ ਦੋ ਸੌ ਸੱਠ ਰੁਪਏ।
ਓਕੇ ਬਾਈ।
ਠੀਕ ਹੋ ਗਿਆ।
ਹਾਂਜੀ ਹਾਂਜੀ।
ਸੈਕਸ਼ਨ ਕਲਿੱਪ ਵੀ ਤੁਹਾਨੂੰ ਦਿਖਾਤੇ। ਆਓ, ਇੱਕ ਨਵੀਂ ਚੀਜ਼। ਆਹ ਦੇਖੋ, ਟਿਊਬਾਂ ਆ ਗਈਆਂ।
ਇਹ ਕੀ ਚੀਜ਼ ਆ?
ਇਹ ਸਰਦੀ ਹੈ, ਰਜਾਈਆਂ 'ਚ ਰੱਖਣ ਨੂੰ ਤੁਹਾਨੂੰ ਪਤਾ ਗਰਮੈਸ਼ ਚਾਹੀਦੀ ਹੈ।
ਅੱਛਾ, ਇਹ ਆਈਟਮਾਂ ਵੀ ਆਉਂਦੀਆਂ ਨੇ?
ਹੋਰ ਹੁਣ ਤੁਹਾਨੂੰ ਪਤਾ ਠੰਡ ਜ਼ਿਆਦੀ ਪੈਣੀ ਹੈ ਐਤਕੀ, ਜਲਦੀ ਸਟਾਰਟ ਹੋ ਗਈ ਠੰਡ।
ਹੋ ਗਈ।
ਤੇ ਟਿਊਬਸ ਹਰੇਕ ਘਰ 'ਚ ਚਾਹੀਦੀ ਹੈ।
ਕੀ
ਹਨਾ? ਕਿੰਨੇ ਦੀ ਪੈਣੀ? ਪੈਂਹਠ ਰੁਪਏ ਦੀ। ਨਾਲ ਤੁਹਾਨੂੰ ਇਹਦੇ ਵਾਇਰ ਮਿਲੇਗੀ ਜਿਹਦੇ ਨਾਲ ਗਰਮ ਕਰਨੀ ਤੁਸੀਂ।
ਅੱਛਾ।
ਸਾਰਾ ਕੁਝ। ਇੱਕ ਵੈਲਵਟ ਚਾਹੀਏ।
ਪੈਸੇ ਕਿੰਨੇ ਦੀ ਹੈ ਇਹ?
ਬਾਜ਼ਾਰੋਂ ਤੁਸੀਂ ਦੋ ਸੌ ਰੁਪਏ ਦੀ ਲੈਣੀ ਹੈ, ਡੇਢ ਸੌ ਰੁਪਏ ਦਾ ਕਿਤੇ ਨਹੀਂ ਨਾ ਗਿਆ, ਪੈਂਹਠ ਰੁਪਏ ਦਾ ਪੀਸ ਹੈ।
ਹੂੰ
ਕਹਿ ਲਓ ਨਾ ਵੈਲਵਟ ਆਈ ਹੈ।
ਇਹ ਦੇਖੋ, ਇਹ ਵੈਲਵਟ ਹੈਗੀ, ਇਹਦੇ 'ਚ ਨਾ ਹੱਥ ਪੈ ਜਾਂਦਾ ਐਦਾਂ।
ਓਕੇ।
ਇਹਦੇ ਵਿੱਚ ਹੱਥ ਪੈ ਜਾਂਦਾ, ਇੱਥੇ ਵਾਇਰ ਲੱਗਦੀ ਹੈ, ਉਹਦੇ ਨਾਲ ਗਰਮ ਹੋ ਜਾਂਦੀ ਟਿਊਬ ਪੂਰੀ। ਹਨਾ?
ਓਕੇ, ਚਾਰਜ ਕਰ ਸਕਦੇ ਇਹਨੂੰ?
ਹਾਂ, ਚਾਰਜ ਹੁੰਦੀ ਹੈ।
ਮੋਟਰਸਾਈਕਲ ਤੇ ਬੰਨ੍ਹ ਕੇ ਜਿਵੇਂ ਮਰਜ਼ੀ ਲਈ ਚੱਲ।
ਹੋਰ ਤੇ ਕਿੰਨੇ ਦੀ ਪੈਣੀ ਹੈ? ਬਾਜ਼ਾਰੋਂ ਤੁਹਾਨੂੰ ਵੈਲਵਟ ਦੋ ਸੌ ਦੀ ਮਿਲਦੀ ਹੈ, ਤੁਹਾਨੂੰ ਕਿੰਨੇ ਦੀ ਪੈਣੀ?
ਹੂੰ।
ਪਚੱਤਰ ਰੁਪਏ ਦੀ।
ਉਹ ਵਧੀਆ ਬਾਈ। ਓ
ਉਹ ਪੈਂਹਠ ਰੁਪਏ, ਇਹ ਪਚੱਤਰ ਰੁਪਏ, ਦਸ ਰੁਪਏ ਦਾ ਫਰਕ ਹੈ।
ਠੀਕ ਹੈ ਜੀ।
ਬੰਦ ਬੰਦ ਬੋਰੇ ਪਏ ਆ, ਹਜ਼ਾਰ ਪੀਸ ਦਾ ਬੋਰਾ ਹੈ, ਜਿੰਨਾ ਮਰਜ਼ੀ ਲਓ ਮਾਲ।
ਓਕੇ ਬਾਈ।
ਤੁਹਾਨੂੰ ਗੋਡਾਊਨ 'ਚ ਲੈ ਕੇ ਚੱਲਦੇ ਆ, ਉੱਥੇ ਮਾਲ ਬਹੁਤ ਆਇਆ ਦਾ, ਆਓ ਚੱਲੀਏ। ਇਹ ਦੇਖੋ ਜੀ, ਸ਼ਾਈਨ ਬਲੀਚ ਆਈ ਹੈ, ਸ਼ਾਈਨ ਫੇਸ਼ੀਅਲ ਆਇਆ ਆ, ਸ਼ਾਈਨਰ ਫੇਸ਼ੀਅਲ ਹੈ ਵਿਟਾਮਿਨ ਸੀ ਦਾ, ਠੀਕ ਹੈ ਜੀ।
ਓਕੇ ਬਾਈ। ਓਕੇ ਬਾਈ।
ਐਮ ਆਰ ਪੀ ਚੈੱਕ ਕਰੋ, ਢਾਈ ਸੌ ਰੁਪਏ ਐਮ ਆਰ ਪੀ ਹੈ, ਇੱਕ ਸੌ ਵੀਹ ਰੁਪਏ ਲੈਂਡਿੰਗ ਹੈ।
ਓਕੇ ਵੀਰ।
ਹਰੇਕ ਬੰਦੇ ਦੀ ਦੁਕਾਨ ਤੇ ਇੱਕ ਸੌ ਵੀਹ ਰੁਪਏ ਲੈਂਡਿੰਗ ਹੈ, ਤੁਹਾਨੂੰ ਇੱਕ ਸੌ ਪੰਜ ਰੁਪਏ ਦਾ ਪੀਸ ਲੱਗੇਗਾ।
ਓਕੇ ਬਾਈ। ਓਕੇ ਬਾਈ।
ਠੀਕ ਹੋ ਗਿਆ। ਇਹ ਦੇਖੋ, ਇਹਦੇ ਵਿੱਚ ਫਲੇਵਰ ਆਏ ਕਿੰਨੇ ਤਰ੍ਹਾਂ ਦੇ, ਠੀਕ ਹੈ।
ਲਓ।
ਇਹ ਬਲੀਚਾਂ ਆ ਗਈਆਂ।
ਹਾਂਜੀ ਵੀਰੇ।
ਇਹ ਹੁਣੀ ਮਾਲ ਪੈਕ ਕੀਤਾ ਸੀ ਗਾਹਕ ਦਾ, ਆ ਭੇਜਣਾ ਸੀ ਹੁਣੀ।
ਓਕੇ ਬਾਈ।
ਇਹ ਦੇਖੋ, ਇਹ ਸ਼ਾਈਨ ਬਲੀਚ ਆ ਗਈ।
ਠੀਕ ਹੈ ਵੀਰੇ।
ਸ਼ਾਈਨ ਬਲੀਚ ਦੇ ਉੱਤੇ ਐਮ ਆਰ ਪੀ ਚੈੱਕ ਕਰੋ ਤੁਸੀਂ, ਨੱਬੇ ਰੁਪਏ ਐਮ ਆਰ ਪੀ ਹੈ, ਚੌਵੀ ਪੰਜ 'ਚ ਬਣੀ ਹੈ, ਛੱਬੀ ਤੱਕ ਵੈਲਿਡ ਹੈ।
ਹਾਂਜੀ। ਓਕੇ ਵੀਰੇ।
ਕਿੰਨੇ ਦਾ ਪੀਸ ਪੈਣਾ? ਤੇਤੀ ਰੁਪਏ ਦਾ, ਸਿਰਫ ਤੇਤੀ ਰੁਪਏ ਦਾ ਪੀਸ ਹੈ।
ਸਿਰਫ।
ਮਾਰਕੀਟ 'ਚ ਹਰੇਕ ਦੁਕਾਨਦਾਰ ਨੂੰ ਚਾਲੀ ਰੁਪਏ ਲੈਂਡਿੰਗ ਹੋਈ ਹੈ।
ਓਕੇ ਬਾਈ।
ਸਿਰਫ ਇਕੱਠਾ ਸਟਾਕ ਚੱਕੀ ਦਾ, ਤਾਂ ਕਰਕੇ ਸਾਡਾ ਮਾਰਜਨ ਥੋੜਾ ਜਿਹਾ ਜ਼ਿਆਦਾ ਹੁੰਦਾ ਹਨਾ।
ਹੂੰ।
ਆਓ ਤੁਹਾਨੂੰ ਗੋਡਾਊਨ 'ਚ ਲੈ ਕੇ ਚੱਲਦੇ।